ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਆਪਣੀ ਡਿਊਟੀ ਲੱਗੀ ਸੀਗੀ ਲੱਕੜਾਂ ਚੀਰਨ ਤੇ, ਤੇ ਆਪਣੇ ਨਾਲ ਆਏ ਆ ਆਪਣੇ ਯਾਰ ਕੁਲਜੀਤ ਸਿੰਘ ਗੋਰੀ, ਲੱਗਾ ਪਿਆ ਵਿਚਾਰਾ ਲੱਕੜਾਂ ਪਾੜਨ। ਟਾਈਮ ਹੋ ਚੁੱਕਿਆ ਵੀ ਇੱਕ ਵੱਜ ਕੇ ਤੇ ਤਿੰਨ ਮਿੰਟ ਹੋ ਗਏ ਆ। ਹੁਣ ਬਹਾਨੇ ਜਿਹੇ ਬਣਾਈ ਜਾਂਦਾ, ਕਦੀ ਕਹਿੰਦਾ ਲੱਕੜ ਘੁੰਮਦੀ ਆ ਤੇ ਕਦੀ ਕਹਿ ਦਿੰਦਾ ਵੀ ਲੱਕੜਾਂ ਦੇ ਉੱਤੇ ਖੜ। ਤੇ ਆਪਾਂ ਕੁਛ ਕੁ ਲੱਕੜਾਂ ਪਾੜਤੀਆਂ ਤੇ ਆਹੀ ਇੱਕ ਰਹਿ ਗਈ ਆ ਤੇ ਇਹੀ ਇੱਕ ਲੱਕੜ ਅੜੀ ਪਈ ਆ। ਇਹ ਹੁਣ ਆਪਾਂ ਚੀਰਦੇ ਆ। ਗੋਰੀ ਦਾ ਪੂਰਾ ਯੁੱਧ ਲੱਗਿਆ ਪਿਆ ਅੱਜ। ਚੱਲ ਚੱਲ ਗੋਰੀ ਸ਼ਾਵਾ, ਖਿੱਚ ਦੇ ਖਿੱਚ ਦੇ। ਕਿਵੇਂ ਆ?
ਠੀਕ ਆ।
ਠੀਕ ਆ। ਗਰਮੀ ਕਿੰਨੀ ਲੱਗਦੀ? ਬੋਲ।
ਗਰਮੀ ਅੰਦਰ ਸਾਹਮਣੇ ਹੀ ਆ।
ਮੇਰੇ ਸਾਹਮਣੇ ਤਾਂ ਕੀ ਆ, ਕਦੀ ਕਹਿ ਦੇਣਾ ਲੱਕੜ ਤੇ ਖੜ, ਕਦੀ ਕਹਿ ਦੇਣਾ ਲੱਕੜ ਘੁੰਮਦੀ ਆ, ਕਦੀ ਲੱਕੜ ਥੱਲੇ ਕੁਛ ਲਾਉਣਾ ਹੁੰਦਾ। ਮੇਰੇ ਹਿਸਾਬ ਨਾਲ ਥੱਕ ਗਿਆ ਹਨਾ। ਸ਼ਾਵਾ ਸ਼ਾਵਾ, ਲੈ ਲਿਆ ਕੰਮ ਬਸ। ਚੱਲ ਵੇਖ ਲੈ ਤੋੜ ਕੇ, ਚੱਲ ਹੁਣ ਟੁੱਟ ਜੂ ਤਾਂ। ਤੋੜਦੇ ਤੋੜਦੇ ਟੁੱਟਿਆ ਨਹੀਂ। ਚੱਲ ਚੱਲ, ਖੜ ਜਾ ਉੱਤੇ ਯਾਰ, ਕਿੱਕਰ ਨੂੰ ਹੱਥ ਪਾ ਕੇ ਕਿੱਕਰ ਨਾ ਵੱਢਣ ਲੱਗ ਜੀ ਹੁਣ ਪਹਿਲਾਂ। ਚੱਲ ਚੱਕ ਦੇ ਦੋ ਫੜ ਕੇ ਯਾਰ, ਮੈਨੂੰ ਨਾ ਸੁੱਟਦੀ।
ਵੜਦ ਕੇ ਹੋਰ।
ਵੱਢ ਦੇ ਫਿਰ, ਕਿਉਂ ਤਰਲੇ ਜਿਹੇ ਮਾਰਦਾ।
ਚੱਲ ਵੀ ਮੁੰਡਿਆ, ਹੁਣ ਤੇਰੀ ਵਾਰੀ।
ਵੀਡੀਓ ਸਟਾਰਟ ਕੀ ਕਰ ਲਈ?
ਹੋ ਗਈ ਆ ਵੇ, ਸਟਾਰਟ ਤਾਂ ਹੋ ਗਈ ਆ।
ਠੀਕ।
ਲੈ ਹੁਣ ਜਗਦੀਪ ਦੀ ਵਾਰੀ।
ਕੋਈ ਨਹੀਂ,
ਅਸੀਂ ਆਪਦੀ ਨਿਭਾਤੀ ਆ।
ਤੂੰ ਸਾਹਿਬ ਆ ਭਾਈ ਮੂਹਰੇ ਹੁਣ। ਗਰਮੀ ਵਾਹ ਹੋਈ ਪਈ ਆ।
ਗਰਮੀ ਬਹੁਤ, ਹਵਾ ਖੜ ਗਈ ਬਾਈ ਹੁਣ।
ਹੁਣ ਆਪਾਂ ਇਹ ਵੱਢ ਗਏ ਤੇ ਆਪਾਂ ਐ ਕਰੀਏ, ਕੱਲ ਨੂੰ ਇਹਨਾਂ ਨੂੰ ਪਾੜਾਂਗੇ।
ਬਾ ਇੱਕ ਤੱਕ ਰਹਿ ਗਿਆ ਹੁਣ, ਉਹ ਅੱਧਾ ਅੱਧਾ ਵੱਢ ਦਾਂਗੇ ਆਪਾਂ, ਆਪਣਾ ਕੰਮ ਨਿਬੜ ਜੂਗਾ। ਫਿਰ ਕੱਲ ਨੂੰ ਵੇਖਾਂਗੇ। ਹੁਣ ਹਵਾ ਚੱਲੀ ਆ ਮੜੀ।
ਹੁਣ ਸਾਹ ਆਇਆ।
ਆਏ ਹੁਣ ਜਾਨ ਪੈਂਦੀ ਆ, ਮੁੜਕ ਮੁੜਕੀ ਹੋਏ ਪਏ ਆ।
ਡੇਢ ਵਜੇ ਨਾਲ ਇੱਕ ਉਹ ਆ ਗਿਆ ਚੁੱਪ,
ਇੱਕ ਉਹ ਆ ਗਿਆ ਇਹ ਸਲਾਹਾਂ ਦੇਣ ਵਾਲਾ।
ਇਹਨੂੰ ਵੀ ਲਾਉਣੇ ਨਾਲ। ਆ ਜਾ ਆ ਜਾ,
ਉੱਡਿਆ ਹੁੰਦਾ। ਬੈਗ ਤਾਂ ਨਹੀਂ ਹੋਣੀ ਕੈਮਰਾ ਹਨਾ?
ਨਹੀਂ ਹੋਣਾ।
ਚੱਲ।
ਆ ਜਾ ਵੀ ਆ ਚੁੱਪ, ਸੇਵਾ ਕਰ ਦਸ ਮਿੰਟਾਂ ਜਾ।
ਕਹਿੰਦੇ ਪੂਰਾ ਯੁੱਧ ਲੱਗਿਆ ਪਿਆ, ਗਰਮੀ ਵੀ ਤੋਂ ਫੁੱਲ ਆ।
ਗਰਮੀ ਬਹੁਤ ਆ।
ਇੱਕ ਚੋਬਰ ਉਹ ਆ ਗਿਆ ਸਾਡਾ ਸਲਾਹਕਾਰ।
ਸਤਿ ਸ਼੍ਰੀ ਅਕਾਲ ਜੀ, ਐਂ ਕਹੀਦਾ ਹੁੰਦਾ।
ਚੱਲ ਇਹ ਮੁੰਡਾ ਕਿਵੇਂ ਚੜਦਾ ਸਾਹ ਹੁਣ।
ਟੱਕ ਵੇਖ ਕਿੱਥੋਂ ਤੱਕ ਲੈ ਗਿਆ ਮੈਂ ਇੱਕ ਗੇੜੇ, ਇੱਕ ਗੇੜੇ ਦੀ ਟੱਕ ਵੇਖ ਕਿੱਥੋਂ ਤੱਕ ਲੈ ਗਿਆ ਮੈਂ।
ਆਪ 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 ਦੇਰੀ ਵੇਖ ਹੁਣ, ਕਿਸੇ ਨੂੰ ਕਹਿਣਾ ਸੌਖਾ ਹੁੰਦਾ।
ਟੱਕ ਵੇਖ ਬਿੱਲੂ ਟੱਕ
ਟੱਕ ਤਾਂ ਵੇਖਿਆ ਹੀ ਆ, ਵੱਢ ਤਾਂ ਸਹੀ ਇਹਨੂੰ ਜ਼ਿਆਦਾ ਇੱਕ ਗੇੜੇ ਵੱਢ ਸਾਰਾ ਫੇਰ ਆ।
ਵੱਡੇ ਹੀ ਆ ਸੁਬਾ, ਉਹ ਇੱਕੇ ਗੇੜੇ ਚ ਵੱਡੇ ਸਾਰੇ।
ਅੱਜ ਦੱਸ ਜਿਹਦੀ ਮੋਟਰਸਾਈਕਲ ਕਿੰਨਾ ਨੱਪਿਆ
ਰੇੜੀ ਵੀ ਤੂੰ ਹੀ ਫਿਰਦਾ ਸੀ,
ਸਾਰੀ ਦਿਹਾੜੀ ਤੇ ਮੋਟਰਸਾਈਕਲ ਰੇੜੀ ਫਿਰਦਾ ਰਿਹਾ।
ਰੇੜੀ ਵੀ ਤੂੰ ਹੀ ਫਿਰਦਾ ਸੀ, ਇਹ ਨੱਪਿਆ ਸੀ ਤਾਂ।
ਕਿਹਦਾ ਮੋਟਰਸਾਈਕਲ ਸੀ?
ਪੱਪੇ ਕਾ।
ਇਹ ਲੱਗ ਗਿਆ ਪੱਪੇ ਕੇ ਬਸ ਹੋ ਗਿਆ ਪੱਕੇ ਨੂੰ ਨਹੀਂ ਹੁਣ ਨਿਕਲ, ਇਹਨੂੰ ਨਹੀਂ ਨਿਕਲ ਦਿੰਦੇ ਹੁਣ ਉੱਥੋਂ।
ਲੱਗ ਗਿਆ ਉਹਨਾਂ ਦੇ। ਵਧੀਆ ਵਿਹਲੇ ਨੇ ਕਰਨਾ ਵੀ ਕੀ ਇਹਨੇ, ਪੱਠੇ ਵੱਢ ਲਿਆਉਂਦਾ ਨਾਲੇ ਆਪਦੇ ਵੱਢ ਦਿੰਦਾ,
ਕੁਹਾੜੇ ਮਾਰੋ ਭੈਣ ਰੱਖ ਦੋ।
ਗਾਲਾਂ ਕਾ ਕੱਢਦਾ। ਆ ਲੈ ਵੇਖ ਤਾਂ ਸਹੀ, ਯੁੱਧ ਲਾ ਕੇ ਮਾੜਾ ਜਿਹਾ
ਦੇਖਾਂ ਚਲਾ ਕੇ ਮਾੜਾ ਜਿਹਾ, ਗੱਲਾਂ ਕਰਨੀਆਂ ਹੀ ਸੌਖੀਆਂ। ਦੋ ਮਿੰਟ ਲਾ ਤਾਂ ਸਹੀ, ਪਤਾ ਲੱਗੂ ਤੈਨੂੰ।
ਬਹਿ ਜਾ। ਆ ਆ ਗਿਆ ਚੋਬਰ ਆਪਣੀ ਹੈਲਪ ਕਰਾਉਣ। ਇਹ ਆ ਅਵੀ
ਇਹ ਜੋਬਨ ਦਾ ਭਰਾ, ਮਾੜੀ ਮੋਟੀ ਗੱਲ ਨਹੀਂ।
ਜੋਬਨ ਗੈਂਗਸਟਰ।
ਗੁਰਦੇਵ ਸਿੰਘ ਦਾ ਦੋਹਤਾ ਸਰਦਾਰ ਜੀ।
ਚੱਲ ਚੱਲ ਚੱਲ,
ਚੱਲ ਆਰੀ ਵੱਢੀ ਖੜਾ ਤੂੰ ਤਾਂ।
ਪੈਰ ਥੱਲੇ ਕੀਤਾ ਹੈਗੀ ਲੱਕੜ ਦੇ।
ਹੂੰ ਬਹਾਨਾ ਫੇਰ ਹੀ ਬਣੂ, ਫੇਰ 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 ਕਹਿਣਾ ਬਹਾਨਾ ਬਣੂਗਾ, ਪੈਰ ਤੇ ਆਰੀ ਵੱਜ ਗਈ।
ਆਹ ਪੱਪੇ ਕਹਿਣ ਫੇਰ ਹੀ ਜਵਾਬ ਦਊ, ਪੱਪੇ ਕਹਿਣ ਫੇਰ ਹੀ ਜਵਾਬ ਦਊਗਾ ਵੀ ਮੇਰੇ ਤੋਂ ਨਹੀਂ ਕੱਲ ਨੂੰ ਆ ਜਾਣਾ। ਉਹਦੇ ਹੱਥ ਤੇ ਦਾਤਰੀ ਨਾਲ ਲਿਆਈ।
ਚੱਲ ਦੋ
ਆਹ ਵੇਖੋ ਜੀ, ਆਪਾਂ ਲੱਕੜ ਵੜਤੀ ਆ। ਚੱਲ ਗੁਰੀ ਚੱਕ ਦੇਣਾ ਤੋੜ ਦੇ, ਸ਼ਾਬਾਸ਼। ਕਿੱਧਰ ਹਟਦਾ ਫਿਰਦਾ
ਕਹਿੰਦੇ ਬਾਬਾ ਕਹਿੰਦੇ ਟੋਨੋ ਹੋਇਆ ਫਿਰਦਾ ਹੈ।
ਆ ਵੀ ਇੱਕ ਟੱਕ ਰਹਿ ਗਿਆ ਬਸ ਲਾਉਣ ਵਾਲਾ, ਇੱਥੋਂ ਲਾਉਣਾ ਹੁਣ ਆਪਾਂ ਟੱਕ।
ਗਾਈ ਨਹੀਂ ਕਰਨੀ।
ਠੀਕ ਆ ਗੁਰੀ, ਠੀਕ ਆ ਨਾ? ਨਹੀਂ ਨਹੀਂ, ਗਾਂਹ ਹੀ ਕਰ ਲਓ ਲੱਕੜ ਛਾਵੇਂ ਯਾਰ।
ਕਿਵੇਂ ਤੂੰ ਨਾ ਬੈਠਾ ਉੱਥੇ ਹੀ ਸਹੀ ਆ।
ਨਹੀਂ ਨਹੀਂ, ਇੱਥੇ ਲਾਇਆ ਮੈਨੂੰ ਤਾਂ ਕੋਈ ਨਹੀਂ ਧੁੱਪੇ।
ਨਹੀਂ ਰਹਿਣ ਦੇ,
ਹੁਣ ਤਾਂ ਅੱਧਾ ਅੱਧਾ ਟੱਕ ਹੀ ਹੋਣਾ ਆਪਾਂ ਨੂੰ, ਅੱਧੇ ਦੇ ਵੀ ਕਿਉਂ, ਹੁਣ ਤਾਂ ਤਿੰਨ ਹਿੱਸੇ ਹੋ ਜਾਣੇ ਆ ਹਨਾ ਵੀ।
ਅਭੀ ਨੂੰ ਫੜਾ ਪਹਿਲਾਂ
ਪਾਣੀ ਪੀਣਾ ਤਾਂ ਪੀ ਲਾ। ਤੈਨੂੰ ਨਹੀਂ ਕਿਹਾ, ਗੋਰੀ ਨੂੰ ਕਿਹਾ। ਲੱਕੜ ਚੀਰੀ ਤੂੰ?
ਹੂੰ
ਹੂੰ ਮੋਟਰਸਾਈਕਲ ਨਹੀਂ ਸਟਾਰਟ ਹੋਇਆ ਤਾਂ ਸੁਬਾਹ ਵਿਚਾਰੇ ਤੋਂ ਯਾਰ।
ਨਾ ਮੈਂ ਹੂੰ ਕਿਉਂ ਨਹੀਂ ਹੋਇਆ?
ਮੈਂ ਕਰਕੇ ਦਿੱਤਾ ਸਟਾਰਟ ਤੈਨੂੰ ਸੁਬਾਹ।
ਵਾ ਬਸ ਹੋਇਆ, ਬਾਅਦ ਚ ਤਾਂ ਬੰਦ ਹੋ ਗਿਆ ਨਾ। ਫਿਰ ਸੌ ਦਾ ਪਵਾਇਆ ਤੇਲ ਨੱਪਿਆ, ਫਿਰ ਫਿਰ ਮਾਈਟੋ ਮਾਈਟੀ ਹੋਇਆ ਕਰ।
ਭੈਣ ਚ ਗਲਾਸ ਤੇ ਨਾ ਥੁੱਕਦੀ ਖੱਚੇ।
ਗਲਾਸ ਤਾਂ ਕਿੱਥੇ ਰਹਿ ਗਿਆ, ਥੁੱਕ ਦਾ ਮੜਾ
ਪਰਾਂ ਹੋ ਜਾ ਗੋਰੀ, ਲੱਤ ਨਾ ਮਾਰ ਦੇ ਤੇਰੀ।
ਫਿਰ ਚੀਰ ਵੇ ਕਿੱਥੇ ਰੱਖਿਆ ਭੈਣ ਚੋਦ ਨੇ।
ਚੋਰ
ਇਹਨੂੰ ਸਿੱਧਾ ਕਰ ਲਾ। ਚੱਲ ਵੱਢ
ਕੀ ਹੋ ਗਿਆ?
ਕਿੱਡਾ ਭੈੜਾ ਮੂੰਹ। ਬਹਿ ਕੇ ਬਹਿ ਕੇ ਆਰਾਮ ਨਾਲ ਚੱਲ, ਜੇ ਪੱਪੇ ਕੇ ਪੱਠੇ ਵੜਦਾ ਨਵੇਂ ਚੱਲ।
ਵਾਹਵਾ ਰਹਿ ਗਏ, ਥੋੜੇ ਰਹਿ ਗਏ ਪੱਕੇ ਕੇ ਪੱਕੇ।
ਵਾਧੂ ਆਇਆ ਤੈਨੂੰ ਤਾਂ ਹੀ ਆਇਆ
ਨਹੀਂ ਉਹ ਭਰਾਵਾ ਟਾਈਮ ਨਹੀਂ ਲੱਗਦਾ ਸੁਬਾਹ।
ਤਾਂ।
ਚੱਲ ਯਾਰ ਗਰਮੀ ਬਹੁਤ ਆ, ਸਾਦਕ ਜਾ ਕੇ ਆਉਣਾ ਬਾਅਦ ਚ ਮੈਂ।
ਦੋ ਜਣੇ ਮੈਂ ਵੀਹ ਕੁ ਲੱਗੀਆਂ, ਸਵੇਰੇ ਵੇਖਾਂਗੇ ਕੋਈ ਨੀ।
ਗੋਰੀ ਲਾ ਝੁੱਟੀ ਯਾਰ, ਬਾਅਦ ਚ ਮੈਂ ਵੜ ਦੇਣਾ ਅੱਧੀ।
ਤੇ ਵੱਢੀ ਜਾਂਦਾ ਵੇ
ਬਹਿ ਕੇ ਵੱਢ ਚੱਜ ਨਾਲ, ਕੰਬੀ ਤੇ ਜਾਂਦਾ ਫਿਰ।
ਤੇ ਕੋਈ ਨੀ, ਜਿਵੇਂ ਵੱਢਦਾ ਨੀ ਵੱਢਾਂ।
ਚੱਲਦਾ ਕਿ ਨਹੀਂ ਜਿਵੇਂ ਬੈਟਰੀ ਦੇ ਛੱਡਿਆ ਹੁੰਦਾ। ਹਵਾ ਚੱਲ ਪਈ ਗਰੀ,
ਯਾਰ ਤੂੰ ਕਰੋ ਭੈਣ ਟੱਕ ਵੇਖ ਕਿੱਧਰ ਲੈ ਗਿਆ।
ਐਂ ਹੀ ਚੱਲਣਾ ਇਹ। ਪਾਣੀ ਪੀਣਾ ਭਰਾ ਹੈ ਗਰੀ?
ਨਹੀਂ, ਉਹ ਥੱਲੇ ਆ।
ਇਹਦੇ ਥੱਲੇ ਆ ਗਈ, ਆਪ ਹੀ ਬੈਠਾ ਸੀਗਾ ਉੱਤੇ।
ਉਹ ਘੁੰਮ ਗਈ ਤੇ ਉਧਰ ਆ।
ਐਨ ਮੂੰਹ ਕਰਨ ਦਰਦ ਹੁੰਦੀ ਆ। ਚੱਲ ਤੈਨੂੰ ਸਾਦਕ ਲੈ ਕੇ ਜਾਈਏ ਦਰਬਾਰੇ ਦੀ ਟਾਂਕੀ ਲਵਾ ਕੇ ਲਿਆਈਏ। ਇਹਦੇ ਦਾਤਰੀ ਵੱਜੀ ਸੀ ਅੱਗੇ ਇਸੇ ਹੱਥ ਦੇ।
ਉਹ ਉਂਗਲ ਖੁੰਗੀ ਵੱਜ ਗਈ।
ਇਹ ਬਈ ਜਿਹੜੀ ਥਾਂ ਦੁਖਦੀ ਹੋਵੇ ਨਾ, ਉੱਥੇ ਮੱਲੋ ਝੋਰੀ ਸੱਟ ਵੱਜਦੀ।
ਪੁੱਛ ਕੇ ਚਾਚੇ ਨੂੰ ਕਿੱਥੇ ਰੱਖਣੀਆਂ, ਫਿਰ ਰੱਖ ਦਿੰਨੇ ਆ।
ਚਾਚਾ ਆਪ ਆਉਂਦਾ ਰਖਾਉਣ ਨਾ। ਲੈ ਵੀ ਆਪਣਾ ਕੰਮ ਨਿਬੜ ਗਿਆ ਹੁਣ। ਲੱਕੜਾਂ ਸਾਰੀਆਂ ਆਪਾਂ ਏਡੇ ਏਡੇ ਟੋਟੇ ਕਰਤੇ ਆ ਸਾਰੇ।
ਬਾਹਰ ਆ ਗਿਆ।
ਇਹ ਕੱਲ ਨੂੰ ਕਰਾਂਗੇ।
ਇੱਕ ਉਹ
ਇਹ ਹੁਣ ਚਾਚਾ ਕਹਿੰਦਾ ਸੀ ਮੈਂ ਆਪ ਆ ਜਾਊਂਗਾ, ਰਖਾ ਦੇਣਾ ਕਹਿੰਦਾ ਮੈਂ।
ਤੇ ਉਹਨੂੰ ਕਹੇ ਆਪਾਂ ਦੋਵੇਂ ਉੱਥੇ ਰੱਖ ਦਿੰਨੇ ਆ ਯਾਰ।
ਚਾਚਾ ਚੱਕੂਗਾ ਯਾਰ, ਬੇਚੰਤਰਾ ਕੋਈ। ਚੱਲ ਚੰਗਾ ਵੀ ਗਰੀ ਮੁੰਡਿਆ
ਚੱਲ ਘਰ ਨਹੀਂ ਚੱਲ ਲੈ ਕੇ
ਲਈ ਨਹੀਂ। ਚੱਲ ਬਈ, ਉਹ ਜਿੱਥੇ ਕੋਰ ਪਈ ਹੈ ਨਾ, ਉੱਥੇ ਰੱਖ ਦੀ ਚੰਗਾ।
ਇੱਥੇ ਰੱਖ ਲੈਂਦੇ ਆ, ਉੱਥੋਂ ਪਾਰ ਲੈਂਦੇ ਆ।
ਨਹੀਂ, ਉੱਥੇ ਗਾਂਹ ਕਰਕੇ ਰੱਖ ਦੇ, ਕੋਈ ਨਹੀਂ। ਉਹ ਉੱਥੇ ਕੋਰ ਕੋਲੇ ਰੱਖ ਦੇ, ਪਰਲੀ ਸਾਈਡ ਰੱਖ ਦੀ ਕੋਰ ਦੇ। ਚੰਗਾ ਆ ਜਾ ਵੀ। ਚੱਕੀਏ ਹੁਣ ਆਪਾਂ ਲੱਕੜਾਂ ਤੇ ਫੇਰ ਮਾੜਾ ਜਿਹਾ ਮੂੰਹ ਹੱਥ ਧੋ ਕੇ ਤੇ ਆਪਾਂ ਜਾਵਾਂਗੇ ਸਾਦਕ ਸੌਦਾ ਲੈਣ। ਥੋੜੀਆਂ ਹੀ ਲੱਕੜਾਂ ਬਸ, ਪੰਦਰਾਂ ਵੀਹ ਮਿੰਟਾਂ ਦਾ ਕੰਮ ਹੀ ਆ। ਆ ਜਾ ਵੀ ਆ ਜਾ। ਬੰਦਾ ਭਜਾਤਾ ਇੱਕ ਨੂੰ, ਉਹਨੂੰ ਵੀ ਦੋ ਲੱਕੜਾਂ ਉਹਨੇ ਚੁਕਾ ਦੇਣੀਆਂ ਸੀ।
ਨਹੀਂ ਜੇ ਮੈਨੂੰ ਪਤਾ ਨਾ
ਨਹੀਂ ਹਜੇ ਬਣਾਉਣੀ ਆ ਹੋਰ ਤੂੰ ਚੱਕ, ਮੈਂ ਤੇਰੀ ਵੀਡਿਓ ਬਣਾਉਂਦਾ।
ਇੱਧਰ ਵੀ ਰਖਾ ਇੱਕ ਮੋਢੇ ਤੇ।
ਨਹੀਂ ਲਿਆਉਂਦਾ ਮੈਂ, ਚੱਕਦਾ ਖੜ ਜਾ, ਮੈਂ ਵੀ ਚੱਕਦਾ। ਕਿਵੇਂ ਵੀ ਆ ਆਪਣੀ ਲਾਸਟ ਲੱਕੜ, ਲਾਸਟ ਲੱਕੜ ਸੱਟ ਕੇ ਤੇ ਆਪਾਂ ਵਿਹਲੇ। ਪੂਰੀ ਦਾ ਵੀ ਖੜ ਗਿਆ, ਨਿਬੜ ਗਿਆ।
ਨਿਬੜ ਗਿਆ ਕੰਮ, ਹੁਣ ਜਾਂਦੇ ਘਰਾਂ ਨੂੰ,
ਹੁਣ ਚੱਲਦੇ ਘਰਾਂ ਨੂੰ, ਰੈਸਟ ਕਰਾਂਗੇ।
ਜਾ ਕੇ ਸਾਹ ਸੂਹ ਲੈਣੇ।
ਜਾਂ ਵੇਹਨੇ ਵੀ ਸਾਦਕ ਜਾਣ ਦੀ ਸਲਾਹ ਬਣਦੀ ਜੀ ਕਿਵੇਂ ਚਾਚੇ ਦੀ। ਆ ਰਹਿ ਗਈਆਂ ਲੱਕੜਾਂ ਆਪਣੀਆਂ, ਕੱਲ੍ਹ ਨੂੰ ਲੱਕੜਾਂ ਪਾੜਾਂਗੇ। ਸਤਾਰਾਂ ਲੱਕੜਾਂ ਇਹ ਗੁਰੀ, ਯਾਦ ਰੱਖੀ ਸਤਾਰਾਂ ਲੱਕੜਾਂ। ਚੰਗਾ ਕਰ ਲਾ ਸਮਾਨ ਇਕੱਠਾ ਜਾ ਕੇ। ਕਵਾੜੀ ਆਰੀ ਤੇ ਹੋਰ ਜੋ ਵੀ ਹੈਗਾ।